ਬਹੁਤਾ ਕਰਮੁ ਲਿਖਿਆ ਨਾ ਜਾਇ।
ਕਰਮ ਐਡਾ ਬੜਾ, ਐਡੀ ਬੜੀ ਉਹਦੀ ਰਹਿਮਤ ਹੈ ਸਾਰੇ ਸੰਸਾਰ ਤੇ, ਸਾਰੀ ਰਚਨਾ ਤੇ, ਇਹ ਲਿਖਣ ਤੋਂ ਹੀ ਪਰੇ ਹੈ। ਆਪਣੇ ਹੱਥ ਖੜੇ ਨੇ ਨਾਨਕ ਦੇ, ਹੁਣ ਮੇਰੇ ਲਿਖਣ ਤੋਂ ਪਰੇ ਹੈ, ਕੋਈ ਵੀ ਨਹੀਂ ਲਿਖ ਸਕਦਾ। ਮੈਂ ਇਹ ਨਹੀਂ ਲਿਖਿਆ ਜਾ ਸਕਦਾ। ਅਸੀਂ ਉਹਦਾ ਜੈਸੇ ਕਰ ਸਕਦੇ, ਸਾਰਾ ਨਹੀਂ ਲਿਖ ਸਕਦੇ। ਇੰਨਾ ਉਹਦਾ ਰਹਿਮਤ ਇੰਨੀਆਂ ਨੇ, ਅਸੀਂ ਗਿਣ ਨਹੀਂ ਸਕਦੇ, ਲਿਖ ਨਹੀਂ ਸਕਦੇ, ਲੇਖੇ ਤੋਂ ਪਰੇ ਹੀ ਆ ਗੱਲ। ਇਸ ਕਰਕੇ ਲੇਖਾ ਛਾੜਾ ਲੇਖੇ ਛੂਟੈ ਬੇਅੰਤ ਬੇਅੰਤ ਕਹਿ ਕੇ ਖਹਿੜਾ ਛਡਾ ਲਓ।
ਵੱਡਾ ਦਾਤਾ ਤਿਲ ਨਾ ਤਮਾਇ।
ਵੱਡਾ ਦਾਤਾ ਹੁੰਦੇ ਹੋਏ ਵੀ ਇੰਨੀ ਵੀ ਭੁੱਖ ਨਹੀਂ ਉਹਨੂੰ ਕਿਸੇ ਚੀਜ਼ ਦੀ ਵੀ ਮੇਰੀ ਇਹ ਵਡਿਆਈ ਕਰੇ ਕੋਈ, ਜਾਂ ਮੈਨੂੰ ਵੱਡਾ ਮੰਨੇ, ਜਾਂ ਇਹਦੇ ਵਿੱਚ ਮੈਨੂੰ ਕੋਈ ਦਵੇ। ਉਹਦੇ ਆਪਣੇ ਅੰਦਰ ਕਿਸੇ ਚੀਜ਼ ਦੀ ਤਮਾ ਨਹੀਂ, ਭੁੱਖ ਨਹੀਂ, ਕਿਸੇ ਚੀਜ਼ ਦੀ ਵੀ ਭੁੱਖ ਨਹੀਂ। ਨਹੀਂ, ਹਰ ਕੋਈ ਦਾਤਾ ਜਿਹੜਾ ਦਾਨ ਕਰਦਾ, ਕੁਝ ਭੁੱਖ ਰੱਖ ਕੇ ਦਾਨ ਕਰਦਾ, ਉਹਦੇ ਪਿੱਛੇ ਉਹਦਾ ਕੋਈ ਇੱਛਾ ਹੁੰਦੀ ਹੈ ਦਾਨ ਕਰਨ ਦੇ ਪਿੱਛੇ, ਉਹਦੀ ਕੋਈ ਇੱਛਾ ਨਹੀਂ ਦਾਨ ਕਰਨ ਦੇ ਪਿੱਛੇ। ਤਮਾ ਦਾ ਮਤਲਬ ਇੱਛਾ ਹੁੰਦਾ, ਤਮਾ ਇੱਛਾ, ਕੋਈ ਇੱਛਾ ਹੀ ਨਹੀਂ। ਦਾਤਾ ਹੀ ਉਹ ਹੈ ਜਿਹਦਾ ਦੇਵੇ ਔਰ ਇੱਛਾ ਨਾ ਹੋਵੇ, ਨਿਰਿੱਛਤ ਹੋ ਕੇ ਦੇਵੇ, ਉਹ ਦਾਤਾ। ਬਾਕੀ ਦਾਤਾ ਹੁੰਦਾ ਹੀ ਨਹੀਂ। ਤਾਂ ਹੀ ਕੁਝ ਲੋਕ ਜੇ ਕਿਤੇ ਕੁਝ ਪੈਸੇ ਜਾਂ ਕੋਈ ਚੀਜ਼ ਦਿੰਦੇ ਨੇ, ਉਹ ਨਾ ਕੁਝ ਕਹਿੰਦੇ ਨਾ ਨਾ ਲਿਖੋ, ਨਾਂ ਨਹੀਂ ਲਿਖਾਉਂਦੇ, ਗੁਪਤ ਦਾਨ ਕਹਿੰਦੇ ਨੇ, ਗੁਪਤ ਦਾਨ। ਉਹਨੂੰ ਚੰਗਾ ਵੀ ਸਮਝਦੇ ਨੇ ਲੋਕ। ਕਈ ਕਹਿੰਦੇ ਨੇ ਸਾਡਾ ਤਾਂ ਉੱਥੇ ਲਿਖਿਆ ਕਿਉਂ ਨਹੀਂ, ਸਾਡਾ ਨਾਂ ਨਹੀਂ ਬੋਲਿਆ। ਆਪਣੀ ਆਪਣੀ ਸਮਝ।
ਕੇਤੇ ਮੰਗੈ ਜੋਧ ਅਪਾਰ।
ਦੇਖੋ, ਕਿਤੇ ਅਪਾਰ ਯੋਧੇ ਹੁੰਦੇ ਹੋਏ ਵੀ ਉਹ ਤੋਂ ਸ਼ਕਤੀ ਮੰਗਦੇ ਨੇ, ਅਪਾਰ ਯੋਧੇ ਹੁੰਦੇ ਹੋਏ ਵੀ ਹੋਰ ਮੰਗਦੇ ਨੇ, ਉਹ ਤੋਂ ਮੰਗਦੇ ਰਹੇ ਨੇ। ਇੱਥੇ ਮੰਗਾ ਜੋਧ ਅਪਾਰ, ਅਪਾਰ ਯੋਧੇ ਸੀ, ਸਾਰੇ ਸੰਸਾਰ ਦੇ ਵਿੱਚ ਤਕੜੇ ਹੁੰਦੇ ਹੋਏ ਵੀ ਫੇਰ ਵੀ ਉਹ ਤੋਂ ਹੀ ਮੰਗਦੇ ਰਹੇ ਨੇ, ਯੱਗ ਕਰਕੇ ਕੁਛ ਕਰਕੇ ਮੰਗਦੇ ਰਹੇ।
ਕੇਤਿਆਂ ਗਣਤ ਨਹੀਂ ਵਿਚਾਰ।
ਕਿੰਨੇ ਮੰਗ ਚੁੱਕੇ ਜਾਂ ਮੰਗਦੇ ਨੇ ਜਾਂ ਮੰਗ ਰਹੇ ਨੇ, ਕੋਈ ਗਿਣਤੀ ਇਹ ਵੀ ਨਹੀਂ ਦੱਸ ਸਕਦੇ ਅਸੀਂ। ਉਹ ਮੰਗਣ ਵਾਲਿਆਂ ਦੀ ਗਿਣਤੀ ਵੀ ਨਹੀਂ ਦੱਸ ਸਕਦੇ।
ਕੇਤੇ ਖਪ ਟੁੱਟੇ ਵੇਕਾਰ।
ਕਿਤੇ ਖੱਪ ਜਾਂਦੇ ਨੇ, ਖਪੀ ਜਾਂਦੇ ਨੇ, ਖੱਪ ਕੇ ਟੁੱਟ ਜਾਂਦੇ ਨੇ।
ਵਿਕਾਰਾਂ ਦੇ ਵਿੱਚ। ਜਿਹੜੇ ਸ਼ਕਤੀਆਂ ਮੰਗਣੀਆਂ ਨੇ ਨਾ, ਸ਼ਕਤੀਆਂ ਸ਼ਕਤੀਆਂ ਵਿਕਾਰ ਨੇ। ਸ਼ਕਤੀਆਂ ਮੰਗ ਕੇ ਸ਼ਕਤੀਆਂ ਦੀ ਵਰਤੋਂ ਕਰਨੀ ਖਪਣਾ ਹੀ ਹੁੰਦਾ। ਇਹ ਵਿਕਾਰ ਮੰਗਦੇ ਨੇ, ਵਿਕਾਰਾਂ ਵਿੱਚ ਖਪ ਕੇ ਟੁੱਟ ਕੇ ਆਖਿਰ ਨੂੰ ਮਰ ਜਾਂਦੇ, ਕਿਉਂਕਿ ਪੁਰਾਣਾ ਤਾਂ ਹੋਣਾ ਹੀ ਹੈ ਸਰੀਰ। ਝਗੜਿਆਂ 'ਚ ਖਪਦੇ ਰਹਿੰਦੇ ਨੇ ਸੰਸਾਰ ਜਿੱਤਣ ਨੂੰ, ਆਖਰ ਖਪੇ ਸਰੀਰ ਟੁੱਟ ਜਾਂਦਾ, ਆਖਰ ਪੁਰਾਣਾ ਹੋ ਜਾਂਦਾ। ਬੇਕਾਰ ਕੰਮਾਂ ਦੇ ਵਿੱਚ ਲੱਗੇ ਹੋਏ, ਜਿਹੜੇ ਬੇਕਾਰ ਕੰਮ ਨੇ ਨਾ, ਅਵਰ ਕਾਜ ਤੇਰੇ ਕਿਤੇ ਨਾ ਕੰਮ, ਉਹ ਸਾਰੇ ਵਿਕਾਰ ਨੇ, ਉਹ ਵੀ ਵਿਕਾਰ ਨੇ। ਹਾਂਜੀ,
ਕੇਤੇ ਲੈ ਲੈ ਮੁਕਰ ਪਾਹੇ। ਕੇਤੇ ਮੂਰਖ ਖਾਹੀ ਖਾਏ।
ਇੰਨੇ ਆਦਮੀ ਨੇ ਜਿਨ੍ਹਾਂ ਦੀ ਗਿਣਤੀ ਨਹੀਂ ਕਿ ਦਾਤ ਤਾਂ ਤੂੰ ਦਿੰਦਾ, ਤੇਤੋਂ ਲੈ ਲੈਂਦੇ ਨੇ, ਬਾਅਦ ਚੋਂ ਆਪਣੀ ਬਣਾ ਲੈਂਦੇ। ਉਹ ਕਿੰਨੇ ਨੇ ਉਹਨਾਂ ਦੀ ਵੀ ਗਿਣਤੀ ਕੋਈ ਨਹੀਂ। ਜਦੋਂ ਅਸੀਂ ਗੁਰਦੁਆਰੇ ਜਾ ਕੇ ਕੋਈ ਚੀਜ਼ ਦਾਨ ਕਰਦੇ ਹਾਂ, ਨਾਂ ਲਿਖਾਉਂਦੇ, ਆਪਣੀ ਮੰਨ ਕੇ ਹੀ ਕਰਦੇ ਹਾਂ, ਤੇ ਦਾਤ ਤਾਂ ਹੈ ਨਹੀਂ। ਪਹਿਲਾਂ ਤਾਂ ਮੰਗ ਕੇ ਦਾਤ ਲਈ ਹੈ, ਦਾਤ ਲੈ ਕੇ ਮੁੱਕਰ ਕੇ ਦਾਤ ਪਿਆ ਨਹੀਂ ਵਿਸਰਿਆ ਦਾਤਾ, ਫਿਰ ਆਪਣੀ ਬਣ ਗਈ ਨਾ ਦਾਤ। ਦਾਤ ਆਪਣੀ ਨਹੀਂ ਹੁੰਦੀ, ਦਾਤ ਆਪਣੀ ਨਹੀਂ। ਲੰਗਰ ਜੋ ਪ੍ਰਸ਼ਾਦੇ ਲਿਆਏ ਆਪਾਂ, ਜੱਗ ਚੱਲਦਾ ਉੱਥੋਂ ਲਾਇਆ, ਉਹ ਆਪਣਾ ਨਹੀਂ, ਉਹ ਆਪਣਾ ਹੁੰਦਾ, ਆਪਣਾ ਨਹੀਂ ਕਹਿੰਦਾ। ਉਹ ਵਰਤਾ ਦਿੰਦੇ ਆ ਹੋਰਨਾਂ ਨੂੰ, ਵਰਤਾ ਕੇ ਛਕਣ ਤੇ ਸਮਾਂ ਰਿਲੀਫ ਹੁੰਦਾ, ਖੁਸ਼ੀ ਹੁੰਦੀ। ਹਰ ਸਿਆਣੇ ਆਦਮੀ ਚਾਹੁੰਦੇ ਨੇ ਵੀ ਮੈਂ ਚਲੋ ਥੋੜਾ ਹੀ ਛਕਾਂ, ਕੋਈ ਗੱਲ ਨਹੀਂ, ਕੜਾਹ ਪ੍ਰਸ਼ਾਦ ਹੈ, ਕੋਈ ਆਪਣਾ ਲੈ ਕੇ ਉਹਨੂੰ ਵਰਤਾ ਦਿੰਦੇ, ਆਪ ਥੋੜਾ ਜਿਹਾ ਛਕ ਲੈਂਦੇ। ਜਿਵੇਂ ਕੜਾਹ ਪ੍ਰਸ਼ਾਦ ਤੇ ਅਸੀਂ ਇਹ ਨਹੀਂ ਸਮਝਦੇ ਮੇਰਾ ਇਹ, ਕਿਵੇਂ ਦਾਤ ਕੋਈ ਵੀ ਨਹੀਂ, ਸਾਰੀਆਂ ਦਾਤਾਂ ਹੀ ਪ੍ਰਸ਼ਾਦ ਹੈ। ਉਹ ਵੀ ਦਾਤ ਹੈ, ਉਹ ਵੀ ਗੁਰਪ੍ਰਸਾਦ ਹੈ। ਉਹ ਉੱਥੋਂ ਇੱਕ ਅਸੀਂ ਸ਼ੁਰੂ ਕਰਨੀ ਹੈ ਗੱਲ, ਹੈ ਕੜਾਹ ਪ੍ਰਸ਼ਾਦ ਤੋਂ ਸ਼ੁਰੂ ਕਰਨੀ। ਜਿਵੇਂ ਇਹ ਸਾਡਾ ਨਹੀਂ ਹੈ ਤਾਂ ਕੁਝ ਵੀ ਸਾਡਾ ਨਹੀਂ, ਦਾਤ ਹੈ।
ਕੇਤੇ ਮੂਰਖ ਖਾਹੀ ਖਾਏ।
ਕਿਤੇ ਮੂਰਖ ਖਾਈ ਖਾਏ, ਕਿੰਨੇ ਮੂਰਖ ਨੇ ਖਾਏ ਵੀ ਜਾਂਦੇ ਨੇ, ਉਹਨਾਂ ਨੂੰ ਇਹ ਵੀ ਨਹੀਂ ਪਤਾ ਵੀ ਦਾਤ ਹੈ, ਉਹ ਦਾਤ ਦਾ ਵੀ ਨਹੀਂ ਪਤਾ ਉਹਨਾਂ ਨੂੰ, ਖਾਈ ਜਾਂਦੇ ਨੇ।
ਓਵਰ ਟਾਈਮ ਲੱਗ ਜਾਂਦਾ, ਪੈਸਾ ਕਹਿੰਦਾ ਓਵਰ ਟਾਈਮ ਲਾਇਆ, ਮੇਰੀ ਮਿਹਨਤ ਤਾਂ ਮੇਰੀ ਹੈ। ਉਹ ਮੂਰਖ, ਉਹਨਾਂ ਨੂੰ ਇਹ ਨਹੀਂ ਪਤਾ ਵੀ ਜਿਹੜੇ ਸਰੀਰ ਨੇ ਕੰਮ ਕੀਤਾ ਉਹਦਾ ਸਾਹ ਕੌਣ ਲੈਂਦਾ, ਸਰੀਰ ਕਿਵੇਂ ਚੱਲਦਾ ਤੇਰਾ, ਸਾਹ ਕੌਣ ਲੈਂਦਾ। ਜੋ ਸਾਹ ਲੈਣਾ ਛੱਡ ਦੇਵੇ ਫਿਰ ਕਰੇਗਾ ਕੰਮ? ਇਹ ਚੀਜ਼ ਦੀ ਸਮਝ ਨਹੀਂ ਹੈ। ਉਹ ਖਾਈ ਖਾਏ, ਚਲੋ ਉਹ ਖਾਈ ਜਾਂਦੇ ਨੇ, ਉਹਨਾਂ ਨੂੰ ਪਤਾ ਹੀ ਨਹੀਂ ਹੈ ਵਿਚਾਰਿਆਂ ਨੂੰ। ਜੇ ਇਹੋ ਜਿਹੀਆਂ ਗੱਲਾਂ ਦੱਸਦੇ ਉਹ ਕਹਿੰਦੇ ਛੱਡੋ ਪਰੇ, ਇਹ ਤਾਂ ਐਵੇਂ ਪਾਗਲੀਆਂ ਗੱਲਾਂ ਨੇ। ਉਹ ਧਰਮ ਦੀਆਂ ਗੱਲਾਂ ਨੂੰ ਵੀ ਪਾਗਲੀਆਂ ਸਮਝਦਾ ਵੀ ਤਾਂ ਵਿਹਲਿਆਂ ਦਾ ਕੰਮ ਹੈ, ਅਸੀਂ ਤਾਂ ਕੰਮ ਵਾਲੇ ਆਦਮੀ ਹਾਂ, ਤੜਕੇ ਉੱਠ ਕੇ ਫੇਰ ਦਿਹਾੜੀ ਤੇ ਜਾਣਾ, ਉਹ ਤਾਂ ਕੰਮ ਵਾਲੇ ਆਦਮੀ ਨੇ।
ਕੇਤਿਆਂ ਦੂਖ ਭੂਖ ਸਦ ਮਾਰ, ਇਹ ਭੀ ਦਾਤ ਤੇਰੀ ਦਾਤਾ।
ਦੇਖੋ, ਬਹੁਤ ਸਾਰੇ ਐਸੇ ਵੀ ਨੇ ਸਦਾ ਹੀ ਉਹਨਾਂ ਨੂੰ ਦੁੱਖ ਔਰ ਭੁੱਖ ਦੀ ਮਾਰ ਪਈ ਰਹਿੰਦੀ। ਹੇ ਦਾਤਾ ਇਹ ਵੀ ਤੇਰੀ ਦੇਣ ਹੈ, ਉਹਨੂੰ ਦਾਤ ਹੈ। ਕੀ ਅਸੀਂ ਦਾਤ ਮੰਨਦੇ ਹਾਂ? ਕੀ ਜਿਹੜੇ ਸੰਤ ਲੋਕ ਭਲਾਈ ਦਾ ਕੰਮ ਕਰਦੇ ਦਾਤ ਮੰਨਦੇ ਨੇ? ਉਹ ਤਾਂ ਉਹਨੇ ਦਾਤ ਦਿੱਤੀ ਹੈ। ਸਭ ਜਿਹੜੀਆਂ ਸਮਾਜ ਤੇ ਕੰਮ ਨੇ ਇਹ ਉਹਦੇ 'ਚ ਵਿਘਨ ਪਾਉਣ ਵਾਲੀ ਗੱਲ। ਗੁਰਬਾਣੀ ਕੁਛ ਹੋਰ ਕਹਿੰਦੀ ਹੈ। ਇਹ ਦਾਤ ਹੈ ਉਹਨਾਂ ਨੂੰ, ਘੜੀਏ ਘੜੀਏ ਮਾਰੀਏ, ਉਹਨਾਂ ਦੇ ਨੁਕਸ ਕੱਢ ਰਹੇ ਹੈ ਤੂੰ। ਉਹ ਹਰ ਵਕਤ ਤੈਨੂੰ ਯਾਦ ਤਾਂ ਹੀ ਰੱਖ ਸਕਦੇ ਨੇ। ਜ਼ਿਆਦਾ ਗਲਤੀਆਂ ਕੀਤੀਆਂ ਹੋਈਆਂ ਉਹਨਾਂ ਦੀਆਂ, ਜ਼ਿਆਦਾ ਖਰਾਬੀ ਹੈ ਉਹਨਾਂ ਦੇ ਵਿੱਚ, ਸੁਧਰ ਜਾਣ ਉਹ, ਐ ਜਨਮ 'ਚ ਵੱਧ ਤੋਂ ਵੱਧ ਖੱਟ ਕੇ ਲਿਜਾਣ ਉਹ, ਤਾਂ ਉਹਨਾਂ ਨੂੰ ਇਹ ਕੀਤਾ। ਦਾਤ ਹੈ ਇਹ, ਦਾਤਾਰੇ ਵੀ ਦਾਤ ਹੈ। ਹੁਣ ਦ੍ਰਿਸ਼ਟੀਕੋਣ ਗੁਰਬਾਣੀ ਦਾ ਕੀ ਹੈ, ਸਿੱਖਾਂ ਦਾ ਕੀ ਹੈ? ਸਿੱਖਾਂ ਦਾ ਦ੍ਰਿਸ਼ਟੀਕੋਣ ਕੀ ਦ੍ਰਿਸ਼ਟੀਕੋਣ ਹੈਗਾ ਸਾਡਾ? ਦ੍ਰਿਸ਼ਟੀਕੋਣ ਨਹੀਂ ਸਾਡਾ ਤਾਂ ਹੈਗਾ ਕਿ ਪਰਮੇਸ਼ਰ ਦੇ ਘਰ ਕੋਈ ਘੱਟ ਹੈ ਕਿਸੇ ਗੱਲ, ਘਰ ਤਾਂ ਤੇਰੇ ਸਭ ਕੁਝ ਹੈ। ਕੀ ਇਹ ਗੱਲ ਝੂਠ ਹੈ? ਕਿਉਂ ਨਹੀਂ ਦਿੰਦਾ ਫਿਰ? ਉਹ ਪਾਗਲ ਆ ਉਹ, ਇਹਨਾਂ ਨੇ ਜਿੱਦ ਕਰਦਾ, ਫਿਰ ਦਾਤਾ ਕਾਹਦਾ ਹੋਇਆ ਜੇ ਜਿੱਦ ਕਰਦਾ? ਦਾਤਾ ਕਾਹਦਾ ਹੋਇਆ? ਉਹ ਕਿਉਂ ਹੈ ਉਹੀ ਜਾਣੋ। ਸੰਸਾਰ ਨੂੰ ਦੇਖੋਗੇ ਤਾਂ ਗੁਰਮਤਿ ਦੇ ਰਸਤੇ ਤੇ ਨਹੀਂ ਚੱਲਿਆ ਜਾ ਸਕਦਾ। ਜਿਹੜਾ ਆਦਮੀ ਸੰਸਾਰ ਨੂੰ ਦੇਖੂਗਾ ਗੁਰਬਾਣੀ ਦੇ ਰਸਤੇ ਤੇ ਨਹੀਂ ਚੱਲ ਸਕਦਾ। ਬਸ ਸੰਸਾਰ ਨੂੰ ਦੇਖਣਾ ਸੀ ਕਿਹੜਾ ਪੈਦਾ ਕੀਤਾ, ਸਾਡੀ ਜ਼ਿੰਮੇਵਾਰੀ ਹੈ ਸੰਸਾਰ ਦੀ। ਜਿਹਦੀ ਜ਼ਿੰਮੇਵਾਰੀ ਹੈ ਉਹ ਦੇਖੇ ਸੰਸਾਰ ਨੂੰ, ਉਹ ਦੇਖਦਾ, ਪਾਲ ਕੇ ਐਵੇਂ ਨਹੀਂ ਛੱਡ ਦਿੰਦਾ। ਉਹ ਦੇਖ ਵੀ ਰਿਹਾ, ਦੇ ਵੀ ਰਿਹਾ, ਸਭ ਕੁਝ ਕਰ ਰਿਹਾ, ਸਾਡੇ ਨਾਲੋਂ ਜ਼ਿਆਦਾ ਜ਼ਿੰਮੇਵਾਰ ਹੈ। ਸਾਨੂੰ ਫਿਕਰ ਬੜਾ ਪਿਆ ਉਹਨਾਂ ਦਾ, ਲੋਕਾਂ ਦਾ। ਕਿਉਂ ਫਿਕਰ ਪਿਆ?
ਆਪਣਾ ਫਿਕਰ ਕਿਉਂ ਨਹੀਂ ਪਿਆ? ਜਿਹੜਾ ਕੰਮ ਕਰਨਾ ਹੈ ਉਹ ਕਿਉਂ ਨਹੀਂ ਕੀਤਾ? ਆਪਣਾ ਫਿਕਰ ਪਹਿਲਾਂ ਰੱਖੋ। ਇਹ ਪੁੰਨਦਾਨ ਨਹੀਂ ਹੈ ਜਿਹਨੂੰ ਤੁਸੀਂ ਪੁੰਨਦਾਨ ਸਮਝਦੇ ਹੋ। ਬਾਹਮਣ ਦਾ ਕਿਹਾ ਹੋਇਆ ਪੁੰਨਦਾਨ ਹੈ, ਇਹ ਪੰਡਤ ਦੀ ਪੜ੍ਹਾਈ ਹੈ ਪੁੰਨਦਾਨ। ਗੁਰਬਾਣੀ ਕਹਿੰਦੇ ਦਇਆ ਜਾਣੇ ਜੀ ਕੀ ਕੁਛ ਪੁੰਨਦਾਨ ਕਰੇ। ਉਹਨਾਂ ਨੂੰ ਇਹ ਸਮਝਾਓ ਵੀ ਤਕੜੇ ਰਹੋ, ਕੋਈ ਨਹੀਂ, ਇਹ ਤਾਂ ਤੁਹਾਡਾ ਇਮਤਿਹਾਨ ਹੈ, ਉਹਨੂੰ ਭੁੱਲੋ ਨਾ, ਠੀਕ ਹੋ ਜਾਓਗੇ। ਜੇ ਉਹ ਪਰਮੇਸ਼ਰ ਦੇ ਭਾਣੇ ਚੱਲਣ, ਆਪੇ ਠੀਕ ਹੋ ਜੂ, ਕਰ ਦੂਗਾ ਉਹਨਾਂ ਨੂੰ, ਕਰੂ ਤਾਂ ਉਹੀ ਠੀਕ ਤੁਹਾਡੇ ਦਿੱਤੇ ਤੇ ਉਹ ਅਮੀਰ ਨਹੀਂ ਹੋਣ ਲੱਗਾ, ਡੰਗ ਦੀ ਰੰਗ ਰੋਟੀ ਖਾ ਲੈਣਗੇ। ਇਹ ਤਾਂ ਸਰਕਾਰਾਂ ਨੇ ਇਹੋ ਜਿਹਾ ਕੰਮ ਕਰਦੀਆਂ ਹੁੰਦੀਆਂ, ਸਰਕਾਰਾਂ ਇਹੋ ਜਿਹਾ ਕੰਮ ਕਰਦੀਆਂ ਜੇ ਸਿਰ ਤੇ ਤਾਂ ਉਹਨਾਂ ਨੇ ਰਾਜ ਕਰਨਾ ਹੁੰਦਾ। ਸਰਕਾਰਾਂ ਨੇ 15 ਪੈਸੇ ਦਿੰਦੀਆਂ ਨੇ, 85 ਪੈਸੇ ਖਾਂਦੀਆਂ ਨੇ ਉਹ ਚੋਂ। 85 ਪੈਸੇ ਤਾਂ ਹੀ ਖਾਣਗੇ ਜੇ ਗਰੀਬਾਂ ਦਾ ਨਾਂ ਲੈਣਗੇ। ਇਹ ਤਾਂ ਉਹਨਾਂ ਲੋਕਾਂ ਦੇ ਕੰਮ ਨੇ ਜਿਨ੍ਹਾਂ ਨੇ ਉਹਨਾਂ ਦੇ ਬਹਾਨੇ ਤੇ 85 ਪੈਸੇ ਖਾ ਲੈਣੇ ਨੇ। ਭਗਤਾਂ ਦਾ ਕੰਮ ਨਹੀਂ ਹੈ। ਰਵਿਦਾਸ ਨੇ ਨਹੀਂ ਇਹ ਕੰਮ ਕੀਤਾ, ਕਬੀਰ ਨੇ ਨਹੀਂ ਇਹ ਕੰਮ ਕੀਤਾ, ਗੁਰੂ ਘਰ ਨੇ ਨਹੀਂ ਇਹ ਕੰਮ ਕੀਤਾ। ਲੰਗਰ ਤਾਂ ਇਸ ਕਰਕੇ ਉੱਥੇ ਚੱਲਦਾ ਸੀ, ਜਿਹੜੀ ਸੰਗਤ ਆਉਂਦੀ ਸੀ ਉਹਨੂੰ ਤਾਂ ਲੰਗਰ ਹੁਣ ਛਕਣਾ ਹੀ ਸੀ। ਦੋ ਦੋ ਚਾਰ ਚਾਰ ਦਿਨ ਰਹਿੰਦੇ ਸੀ, ਉਹ ਤਾਂ ਕਿਤੇ ਵੀ ਖਾਂਦੇ, ਰੋਟੀ ਤਾਂ ਖਾਣੀ ਉਹ ਸੀ। ਨੱਕ ਨੱਤ ਖਸਮ ਹੱਥ ਕਿਰਤ ਧੱਕੇ ਦੇ, ਜਹਾਂ ਦਾਣੇ ਤਹਾਂ ਖਾਣੇ ਨਾਨਕਾ ਸੱਚੇ। ਜੇ ਘਰ ਰਹਿੰਦੇ ਤਾਂ ਵੀ ਉਹ ਛਕਣਾ ਸੀ, ਉੱਥੇ ਨੇ ਤਾਂ ਵੀ ਛਕਣਾ। ਪਰ ਉੱਥੇ ਕੀ ਮਿਲਦਾ ਸੀ? ਉੱਥੇ ਆਤਮਾ ਦੀ ਖੁਰਾਕ ਮਿਲਦੀ, ਸਰੀਰ ਦੀ ਖੁਰਾਕ ਸਾਡੇ ਜ਼ਿੰਮੇਵਾਰੀ ਨਹੀਂ ਹੈ। ਇਹ ਤਾਂ ਜਹਾਂ ਦਾਣੇ ਤਹਾਂ ਖਾਣੇ ਹੈ। ਪਹਿਲਾਂ ਰਿਜ਼ਕ ਪਹਿਲਾਂ ਭੇਜਤਾ ਉਹਨੇ ਸਰੀਰ ਦਾ, ਆਤਮਾ ਦੀ ਖੁਰਾਕ ਕਿੱਥੋਂ ਮਿਲੇ? ਸਵਾਲ ਤਾਂ ਇਹ। ਆਤਮਾ ਦੀ ਖੁਰਾਕ ਨਹੀਂ, ਇਹ ਆਤਮਾ ਦੀ ਖੁਰਾਕ ਭੇਜੀ ਹੈ ਭਗਤਾਂ ਦੇ ਸੁਭਾਅ। ਇਹ ਸਮਝ ਕੇ ਦੇਣੀ, ਇਹ ਜਿਹੜਾ ਕੰਮ ਹੈ ਇਹ ਵੱਡਾ ਕੰਮ ਹੈ। ਆਤਮਾ ਦੀ ਖੁਰਾਕ ਭੇਜੀ ਹੈ, ਹਰ ਜੁਗ ਜੁਗ ਭਗਤ ਪਾਏ।
ਉਪਾਇਆ।
ਸਮੇਂ ਸਮੇਂ ਸਿਰ ਕੌਣ ਪੈਦਾ ਕੀਤੇ ਨੇ? ਭਗਤ। ਤੇ ਫਿਰ ਗੁਰੂ ਨਾਨਕ ਨੂੰ ਕੀ ਕਹਾਂਗੇ? ਭਗਤ ਕਹਾਂਗੇ, ਕੁਝ ਹੋਰ ਕਹਾਂਗੇ? ਹੋਰ ਤਾਂ ਕਿਹਾ ਨਹੀਂ। ਬਾਕੀ ਰਹਿ ਗਏ ਅਵਤਾਰ। ਅਵਤਾਰਾਂ ਨੂੰ ਖੰਡਨ ਕਰਦੀ ਹੈ ਗੁਰਬਾਣੀ। ਰਾਜੇ ਨੇ ਉਹ, ਜੁਗ ਜੁਗ ਦੇ ਅਵਤਾਰ ਰਾਜੇ ਤਾਂ ਰਾਜੇ ਨੇ। ਅਵਤਾਰ ਅਸੀਂ ਸਾਰੇ ਹੀ ਹਾਂ ਜਿਹਨੇ ਜਨਮ ਲੈ ਲਿਆ ਅਵਤਾਰ।
ਭਗਤ ਉਪਾਇਆ ਹੈ ਅਵਤਾਰ ਧਾਰੇ, ਅਵਤਾਰ ਸਰੀਰ ਕਰਕੇ। ਭਗਤ ਆਤਮਾ ਗਿਆਨ ਜਿਹਦਾ, ਜਿਹਨੂੰ ਆਤਮਾ ਜਿਹਦੀ ਯਾਨੀ ਇੱਕ ਹੋ ਕੇ ਜਿਹੜਾ ਉੱਗਿਆ, ਜਿਹਨੂੰ ਜਨਮ ਪਦਾਰਥ ਮਿਲਿਆ ਉਹ ਭਗਤ ਹੈ। ਉਹ ਤੋਂ ਪਹਿਲਾਂ ਭਗਤ ਨਹੀਂ ਹੈ। ਮਾਇਆ ਵਾਲੇ ਜਨਮ ਵਾਲਾ, ਜਿਹਨੂੰ ਮਾਇਆ 'ਚ ਜਨਮ ਹੋਇਆ, ਸਾਡਾ ਸਰੀਰ ਹੈ ਜਿਵੇਂ, ਇਹ ਅਵਤਾਰ ਹੈ। ਜਿਹਦਾ ਆਤਮਿਕ ਜਨਮ ਹੋਇਆ, ਸਤਿਗੁਰ ਕੇ ਜਨਮੇ ਗਵਣ ਮਟਾਇਆ, ਉਹ ਭਗਤ ਹੈ। ਉਹ ਆਤਮਿਕ ਲੈਵਲ ਤੇ ਜਨਮ ਮਿਲਿਆ ਹੋਇਆ ਹੈ, ਸਰੀਰਕ ਲੈਵਲ ਤੇ ਤਾਂ ਹੈ ਉਹ ਸਾਰਿਆਂ ਨੂੰ ਮਿਲਿਆ ਹੋਇਆ ਹੈ। ਉਹ ਇੱਕ ਹੋ ਕੇ ਉਗਵਿਆ, ਇੱਕ ਹੋਏ ਤਾਂ ਉਗਵਿਆ, ਰੁੱਤੀ ਨੂੰ ਰੁੱਤ ਹੋਏ, ਉਹ ਭਗਤ ਹੈ। ਉਸੇ ਦੀ ਗੱਲ ਹੈ ਗੁਰਬਾਣੀ ਦਿੱਤੀ ਹੋਈ। ਗੁਰੂ ਬਣਨ ਦੀ ਗੱਲ ਕਦੇ ਗੁਰਬਾਣੀ ਚ ਨਹੀਂ ਵੀ ਗੁਰੂ ਕਿਵੇਂ ਬਣੋਗੇ, ਭਗਤੀ ਕਰਨ ਦੀ ਗੱਲ ਹੈ। ਗੁਰੂ ਕਿਸੇ ਦੀ ਭਗਤੀ ਨਹੀਂ ਕਰਦਾ ਹੁੰਦਾ, ਗੁਰੂ ਦੀ ਭਗਤੀ ਲੋਕ ਕਰਦੇ ਨੇ। ਗੁਰੂ ਜਨਮ ਨਹੀਂ ਲੈਂਦਾ, ਨਾ ਗੁਰੂ ਮਰਦਾ। ਭਗਤ ਸਰੀਰਕ ਤੌਰ ਤੇ ਜਨਮ ਹੋ ਕੇ ਭਗਤੀ ਕਰਕੇ ਹੀ ਭਗਤ ਬਣਦੇ ਨੇ। ਇਹ ਹਮੇਸ਼ਾ ਬਣਦੇ ਆਏ ਨੇ, ਬਣਦੇ ਰਹਿਣਗੇ ਹਰ ਜੁਗ ਜੁਗ ਭਗਤ ਆਇਆ।
ਬੰਦ ਖਲਾਸੀ ਭਾਣੈ ਹੋਏ।
ਬੰਦ ਖਲਾਸੀ ਭਾਣੇ ਹੋਏ, ਖਲਾਸੀ ਹੋ ਜਾਣੀ ਸੰਸਾਰ ਚੋਂ। ਭਗਤ ਤੋਂ, ਭਗਤੀ ਤੋਂ ਪਹਿਲਾਂ ਖਲਾਸੀ ਨਹੀਂ ਹੁੰਦੀ, ਜਨਮ ਪਦਾਰਥ ਤੋਂ ਬਾਅਦ ਖਲਾਸੀ ਹੋਊਗੀ। ਇਹ ਆ ਬੰਧਨਾਂ 'ਚ ਪੈ ਜਾਣਾ ਹੋਰ, ਇਹ ਭਾਣੇ 'ਚ, ਕਿਹਦੇ ਭਾਣੇ 'ਚ? ਪਰਮੇਸ਼ਰ ਦੇ ਭਾਣੇ 'ਚ ਨਹੀਂ ਹੈ ਇਹ ਆ, ਇਹਦੇ ਭਾਣੇ 'ਚ, ਆਦਮੀ ਦੇ ਭਾਣੇ।
ਬੰਦ ਸੀ ਭਾੜੇ।
ਚਾਹੇ ਤਾਂ ਬੰਧਨਾਂ 'ਚ ਪਾ ਲਵੇ ਆਪਣੇ ਆਪ ਨੂੰ, ਪੈਰ ਕੁਹਾੜਾ ਹੋਰ ਮਾਰ ਲਵੇ, ਚਾਹੇ ਆਪਣੇ ਹੱਥੀਂ ਆਪਣਾ ਕਾਲ ਸਵਾਰ ਲਵੇ, ਇਹਦੇ ਭਾਣੇ 'ਚ ਹੈ। ਪਰਮੇਸ਼ਰ ਦੇ ਭਾਣੇ ਦਾ ਕੋਈ ਮਤਲਬ ਨਹੀਂ। ਜੀਵ ਦਾ ਭਾਣਾ ਇਹਨੂੰ ਕੀ ਚੰਗਾ ਲੱਗਦਾ? ਇੱਕ ਦਾ ਭਾਣਾ, ਇੱਕ ਦੀ ਗੱਲ ਚੱਲਦੀ ਹੈ। ਜਿਹੜਾ ਇੱਕ ਹੈ, ਦੋ ਥਾਂ ਹੋਇਆ ਹੋਇਆ, ਜੇ ਤਾਂ ਮਨ ਪ੍ਰਧਾਨ ਹੈ, ਉਹਦੇ ਵਿੱਚ ਮਨਮੁਖ ਹੈ, ਤਾਂ ਤਾਂ ਉਹਦਾ ਭਾਣਾ ਬੰਧਨ 'ਚ ਪੈਣ ਦਾ। ਹੋਰ ਜੇ ਗੁਰਮੁਖ ਭਾਣਾ ਹੈ, ਗੁਰਮੁਖੀ ਭਾਣਾ ਹੈ ਉਹਦਾ, ਜੇ ਗੁਰਬਾਣੀ ਨੂੰ ਮੰਨ ਕੇ ਉਹਨੇ ਆਪਣੀ ਇੱਛਾ ਬਦਲ ਲਈ, ਗੁਰ ਕੇ ਭਾਣੇ ਚੱਲ ਪਿਆ। ਗੁਰ ਕਾ ਭਾਣਾ ਗੁਰਬਾਣੀ ਹੈ। ਗੁਰ ਕੇ ਭਾਣੇ ਜੇ ਚੱਲੇ ਭਾਈ, ਵਿੱਚ ਬਹੁਤ ਬੈਠਾ, ਆਪਣੇ ਭਾਣੇ ਜੇ ਚੱਲੇ ਭਾਈ, ਆਪਣਾ ਗੁਰ ਕਾ ਭਾਣਾ ਹੈ, ਇਸ ਭਾਣੇ ਦੇ ਵਿੱਚ ਬੰਦ ਖਲਾਸੀ ਹੈ। ਪਰਮੇਸ਼ਰ ਦੇ ਭਾਣੇ ਦੀ ਬਿਲਕੁਲ ਗੱਲ ਨਹੀਂ ਹੈ। ਜੇ ਉਹ ਕਰੋਗੇ ਅਰਥ ਸਾਰਾ ਹੀ ਨਾਸ ਹੋ ਜਾਊਗਾ ਗੱਲ। ਗੁਰਬਾਣੀ ਨਾਲ ਮੇਲ ਹੀ ਨਹੀਂ ਰਹਿਣਾ ਇਸ ਗੱਲ ਦਾ। ਫਿਰ ਤਾਂ ਜੀਵ ਦਾ ਕੋਈ ਮਤਲਬ ਹੀ ਨਾ ਹੋਇਆ। ਫਿਰ ਤਾਂ ਪਰਮੇਸ਼ਰ ਨੇ ਪਾਏ ਹੋਏ ਨੇ, ਜਾਂ ਚਾਹੂਗਾ ਛਡਾ ਲੂਗਾ।
ਸਾਡਾ ਤਾਂ ਕੋਈ ਪਾਰਟ ਹੀ ਨਹੀਂ ਰਹਿ ਗਿਆ। ਗੁਰਬਾਣੀ ਦਾ ਤਾਂ ਕੋਈ ਮਤਲਬ ਹੀ ਨਹੀਂ ਰਹਿ ਗਿਆ, ਸੁਣਨ ਦਾ, ਪੜ੍ਹਨ ਦਾ, ਮੰਨਣ ਦਾ ਕੀ ਮਤਲਬ ਰਹਿ ਗਿਆ ਫਿਰ? ਇਹਨਾਂ ਪੁਆਇੰਟਾਂ ਤੋਂ ਆ ਕੇ ਸਲਿੱਪ ਹੋ ਜਾਂਦੇ ਨੇ ਅਰਥ। ਇੱਥੋਂ ਸਲਿੱਪ ਹੋਏ ਡਿੱਗ, ਇੱਥੋਂ ਪੈਰ ਤਿਲਕਿਆ, ਫਿਰ ਇਹ ਖੱਡ 'ਚ ਜਾਂਦਾ ਸਿੱਧਾ। ਉਹ ਘਾਟੀ ਰਾਮ ਕੀ ਹੈ ਨਾ, ਤੇ ਚੜ੍ਹਿਓ ਕਬੀਰ, ਘਾਟੀ 'ਚੋਂ ਪੈਰ ਤਿਲਕਿਆ ਥੱਲੇ ਖੱਡ 'ਚ, ਫਿਰ ਪਤਾ ਨਹੀਂ ਕਿੰਨੇ ਕਿਲੋਮੀਟਰ ਥੱਲੇ ਡੂੰਘੀ ਖੱਡ ਉਹ ਜਾ ਪੈਂਦਾ। ਆਪਣੇ ਭਾਣੇ 'ਚ ਚੱਲੇ ਭਾਈ ਵਿਚਰ ਚੋਟਾਂ ਗੁਰ ਕੇ ਭਾਣੇ ਤੇ ਚੱਲੇ ਭਾਈ। ਐਸੇ ਗੱਲ ਦੀ ਵਿਆਖਿਆ ਹੈ, ਐਸੇ ਗੱਲ ਦੀ ਵਿਆਖਿਆ ਹੈ। ਭਾਣਾ ਕੀ ਹੈ? ਦੋ ਭਾਣੇ ਨੇ, ਬੰਦ ਖਲਾਸੀ। ਇੱਕ ਭਾਣਾ ਬੰਧਨਾਂ 'ਚ ਪਾਉਣ ਵਾਲਾ ਹੈ, ਉਹ ਆਪਣਾ ਭਾਣੇ। ਇਹ ਖਲਾਸੀ ਵਾਲਾ ਭਾਣਾ ਗੁਰ ਕਾ ਭਾਣਾ। ਇੱਕੋ ਭਾਣਾ ਬੰਦ ਖਲਾਸੀ ਵਾਲਾ ਨਹੀਂ ਹੈ। ਉਹਦਾ ਭਾਣਾ ਕੀ ਹੈ? ਪਰਮੇਸ਼ਰ ਦਾ ਭਾਣਾ ਕੀ ਹੈ? ਉਹਦੇ ਭਾਣੇ ਸਿਰਫ ਜੰਮਣ ਮਰਨ ਹੈ ਸਾਡਾ। ਉਹਦਾ ਜੋ ਹੁਕਮ ਹੈ ਜੰਮਣ ਮਰਨ ਉਹਦੇ ਨਾਲ। ਉਹਦੇ ਭਾਣੇ ਨਾਲ ਦਾ ਸੰਬੰਧ ਮਾਇਆ ਤੱਕ ਹੈ। ਜੋ ਮਾਇਆ ਦੇ ਪਦਾਰਥ ਸਾਨੂੰ ਮਿਲਣੇ ਨੇ, ਸਾਡੀ ਐਫਰਟ ਨਾਲ ਨਹੀਂ ਮਿਲਣੇ। ਮਾਇਆ 'ਚ ਕੋਈ ਅਮੀਰ ਨਹੀਂ ਬਣ ਸਕਦਾ ਆਪਣੀ ਮਰਜ਼ੀ ਨਾਲ। ਮਾਇਆ ਤੇ ਉਹਦਾ ਕੰਟਰੋਲ, ਉਹਦਾ ਹੀ ਰਹੂਗਾ ਕੰਟਰੋਲ। ਇੱਧਰ ਅੜੰਗਾ ਅਸੀਂ ਜਿਹੜਾ ਮਾਇਆ ਦੇ ਵਿੱਚ ਅੜਾਉਂਦੇ ਨਾ ਆ ਕੇ, ਇੱਥੋਂ ਰੁਕਿਆ ਹੋਇਆ। ਇੱਧਰ ਰਹੋ ਤੁਸੀਂ, ਆਪਣੇ ਭਾਣੇ ਚੱਲੋ, ਚੱਲਣਾ ਗੁਰ ਕੇ ਭਾਣੇ ਚੱਲੋ। ਇਹ ਤਾਂ ਤੁਹਾਨੂੰ ਖੁੱਲ੍ਹਾ। ਮਾਇਆ ਵਾਲੇ ਪਾਸੇ ਤੁਸੀਂ ਜਾਓ ਨਾ, ਇਹ ਉਹਦੇ ਹੱਥ 'ਚ ਹੈ, ਇਹ ਤੁਹਾਡੇ ਵਾਸਤੇ ਹੀ ਹੈ। ਉਹਨੇ ਕਿਤੇ ਨਹੀਂ ਮਾਇਆ ਲੈ ਕੇ ਜਾਣੀ, ਇਹ ਤੁਹਾਡੇ ਵਾਸਤੇ ਹੀ ਹੈ ਸਭ ਕੁਝ ਕੀਤਾ ਹੋਇਆ। ਜੇ ਕਿਸੇ ਨੂੰ ਦੁੱਖ ਭੂਖ ਸਦਮਾਰ ਹੈ, ਉਹ ਵੀ ਦਾਤ ਹੈ, ਉਹ ਵੀ ਦਾਤ ਹੈ। ਜੇ ਦੁੱਖ ਭੁੱਖ ਦੀ ਸਦਮਾਰ ਪਈ ਨਾਮਦੇਵ ਤੇ, ਭਗਤ ਵੀ ਬਣ ਗਿਆ, ਅਮੀਰ ਨਾ ਬਣ ਗਏ। ਜੇ ਰਵਿਦਾਸ ਤੇ ਦੁੱਖ ਭੁੱਖ ਦੀ ਮਾਰ ਸੀ, ਭਗਤ ਵੀ ਬਣ ਗਿਆ। ਭਗਤ ਦੁੱਖ ਭੂਖ ਦੀ ਮਾਰ ਵਾਲੇ ਚੋਂ ਬਣੇ ਨੇ। ਜਿਹਦੇ ਦੇ ਘਰ ਸੋਨੇ ਦੇ ਗਲਾਸ ਸੀ ਨਾ ਜੰਮਦਿਆਂ ਨੂੰ ਨਿਆਣਿਆਂ ਨੂੰ ਮਿਲੇ, ਉਹ ਨਹੀਂ ਬਣੇ। ਉਹ ਜਿਹੜੇ ਪੰਡਿਤ ਤੇ ਬੜੇ ਬੜੇ ਮੰਦਰਾਂ ਦੇ ਪੁਜਾਰੀ, ਉਹਨਾਂ ਦੇ ਸੋਨੇ ਦੇ ਚਮਚੇ ਨਾਲੇ ਪਹਿਲਾਂ ਗੁੜਤੀ ਦਿੰਦੇ ਨੇ ਉਹਨਾਂ ਨੂੰ, ਉਹ ਨਾ ਬਣ ਗਏ। ਦੁੱਖ ਭੂਖ ਦੀ ਮਾਰ ਵਾਲੇ ਬਣ ਗਏ, ਉਹ ਨਹੀਂ ਬਣੇ, ਅਮੀਰ ਨਹੀਂ ਬਣੇ। ਘੜਨੇ ਤੇ ਉਹ ਘੜ ਦਿੱਤੇ, ਘੜਿਆ ਜਾਊ ਵੀ ਮਾਰ ਤਾਂ ਪਊਗੀ, ਚੋਟ ਤਾਂ ਵੱਜੂਗੀ।
ਘੜੀਏ ਘੜੀਏ ਮਾਰੀਏ, ਸਾਨੂੰ ਤਾਂ ਐਂ ਲੱਗਦਾ ਵੀ ਇਹ ਤਾਂ ਚੋਟ ਵੱਜਦੀ, ਪਰ ਉਹ ਤਾਂ ਕੁਝ ਬਣ ਰਿਹਾ। ਉਹ ਸਮਝਦੇ ਸੀ ਇਸ ਗੱਲ।